ਲਾ ਸੰਯੋਗ ਕਰਨ ਕੋਸ਼ਿਸ਼ ਮਨਾਇਆ ਜਾ ਰਿਹਾ ਹੈਗਾ ਇਸ ਸਮਾਂ ਹੁਣ ਇੰਟਰਨੈਸ਼ਨਲ ਕਿੱਦ ਕਰਦੇ ਆਪਾਂ ਤੇ ਜੇ ਆਪਾਂ ਗੱਲ ਕਰੀਏ ਮੋਗਾ ਜਲੰਦ ਨੂੰ ਤੇ ਮੋਗਾ ਜਲੰਦ ਦੇ ਵਿੱਚ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਹੋਰ ਕੀ ਅਰੇਂਜਮੈਂਟ 21 ਜੂਨ ਪੂਰੇ ਹੀ ਦੇਸ਼ ਦੇ ਲਈ ਤੇ ਆਪਣੇ ਰਾਜ ਦੇ ਲਈ ਇੱਕ ਬਹੁਤ ਹੀ ਗੌਰਵ ਵਾਲਾ ਦਿਨ ਹੁੰਦਾ ਕਿਉਂਕਿ ਯੋਗਾ ਜੋ ਸਾਡੀ ਇੱਕ ਸਭਿਅਤਾ ਹੈਗੀ ਹੈ ਪੁਰਾਣਾ ਸਾਡਾ ਵੈਦਿਕ ਸਮਾਂ ਤੋਂ ਚੱਲਦਾ ਹੋਇਆ ਜੋ ਕਲਚਰ ਆ ਰਿਹਾ ਹੈਗਾ ਉਸ ਨੂੰ ਅੰਤਰਰਾਸ਼ਟਰੀ ਲੈਵਲ ਤੇ ਰੈਕਗਨਾਈਜ਼ ਕੀਤਾ ਗਿਆ ਤੇ 21 ਜੂਨ ਨੂੰ ਅੰਤਰਰਾਸ਼ਟਰੀ ਯੋਗਾ ਦਿਵਸ ਦੇ ਰੂਪ ਦੇ ਵਿੱਚ ਜੋ ਮਨਾਇਆ ਜਾਂਦਾ ਉਹ ਹਰ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ ਮਨਾਇਆ ਜਾ ਰਿਹਾ ਇਸ ਵਾਰ ਤੇ ਜ਼ਿਲ੍ਹਾ ਮੋਗਾ ਦੇ ਵਿੱਚ ਵੀ ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਆਦੇਸ਼ ਪ੍ਰਾਪਤ ਹੋਏ ਨੇ ਕਿ ਇਸ ਨੂੰ ਬਹੁਤ ਹੀ ਚੰਗੇ ਢੰਗ ਦੇ ਨਾਲ ਅਸੀਂ ਮਨਾਉਣਾ ਹੈ ਸੀਐਮ ਸਾਹਿਬ ਵੱਲੋਂ ਸਪੈਸ਼ਲੀ ਇੱਕ ਲਾਸਟ ਇਅਰ ਵੀ ਇੱਕ ਇੰਪੋਰਟੈਂਟ ਇਨੀਸ਼ੀਏਟਿਵ ਲਾਂਚ ਕੀਤਾ ਗਿਆ ਸੀਗਾ ਸੀਐਮ ਦੀ ਯੋਗਸ਼ਾਲਾ ਉਹ ਬਹੁਤ ਹੀ ਚੰਗੇ ਢੰਗ ਦੇ ਨਾਲ ਸਾਡਾ ਇਸ ਜ਼ਿਲ੍ਹੇ ਦੇ ਵਿੱਚ ਚੱਲ ਰਿਹਾ ਹੈਗਾ ਤੇ ਇਸ ਵਾਰ ਅਸੀਂ ਜੋ 21 ਜੂਨ ਦਾ ਫੰਕਸ਼ਨ ਹੈ ਉਹ ਅਸੀਂ ਕਸ਼ਮੀਰੀ پارک ਜੋ ਮੋਗਾ ਸ਼ਹਿਰ ਦੇ ਵਿੱਚ ਤੇ ਹਰ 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 ਸਬਡਿਵੀਜ਼ਨ ਦੇ ਵਿੱਚ ਅਸੀਂ ਇੱਕ ਇੱਕ ਫੰਕਸ਼ਨ ਬਲਾਕ ਲੈਵਲ ਦਾ ਸਬਡਿਵੀਜ਼ਨ ਲੈਵਲ ਦਾ ਵੀ ਕਰਨ ਜਾ ਰਹੇ ਹਾਂ ਇਸ ਦੇ ਨਾਲ ਅਸੀਂ ਇਸ ਵਾਰ ਜੋ ਚੰਗਾ ਯੋਗਾ ਕਰਦੇ ਨੇ ਉਹ ਹਰ ਕਲਾਸ ਦੇ ਵਿੱਚ ਇੱਕ ਇੱਕ ਬੰਦੇ ਇੱਕ ਇੱਕ ਬੱਚੇ ਨੂੰ ਇੱਕ ਇੱਕ ਆ ਆ ਮੇਲ ਨੂੰ ਜਾਂ ਫੀਮੇਲ ਨੂੰ ਅਸੀਂ ਉਹਨਾਂ ਨੂੰ ਇੱਕ ਮੈਟ ਦੇ ਕੇ ਵੀ ਉਹਨਾਂ ਦਾ ਅਸੀਂ ਸਨਮਾਨ ਕਰਾਂਗੇ ਕਿਉਂਕਿ ਉਹ ਯੋਗਾ ਦੇ ਖੇਤਰ ਦੇ ਵਿੱਚ ਚੰਗੀ ਮਿਹਨਤ ਕਰ ਰਹੇ ਨੇ ਤੇ ਚਾਹੇ ਉਹ ਉਸ ਨੂੰ ਨਿੱਜੀ ਤੌਰ ਤੇ ਪ੍ਰੈਕਟਿਸ ਕਰਦੇ ਨੇ ਚਾਹੇ ਉਹ ਪ੍ਰੋਫੈਸ਼ਨਲੀ ਪ੍ਰੈਕਟਿਸ ਕਰਦੇ ਨੇ ਉਹ ਬੜਾ ਹੀ ਇੱਕ ਸਾਡੇ ਵੱਲੋਂ ਇੱਕ ਕਾਈਂਡ ਆਫ ਉਹਨਾਂ ਦਾ ਸਨਮਾਨ ਕੀਤਾ ਜਾਊਗਾ ਤੇ ਮੈਂ ਸਾਰਿਆਂ ਨੂੰ ਮੋਗਾ ਦੇ ਰਹਿਣ ਵਾਲਿਆਂ ਨੂੰ ਸਾਰਿਆਂ ਨੂੰ ਸੱਦਾ ਦੇਣਾ ਕਿ ਆਪਾਂ ਉੱਥੇ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਉੱਜ ਕੇ ਇਸ ਜੋ ਸਾਡਾ ਇੱਕ ਬਹੁਤ ਹੀ ਪੁਰਾਣੇ ਸਮੇਂ ਦਾ ਜੋ ਇੱਕ ਚਲਦੀ ਆ ਰਹੀ ਆਠ ਹੈਗੀ ਹੈ ਯੋਗ ਯੋਗ ਕਲਾ ਹੈ ਉਹਨੂੰ ਅਸੀਂ ਉਹਦੇ ਵਿੱਚ ਪਾਰਟਿਸਪੇਟ ਕਰੀਏ ਤੇ ਆਪਦੇ ਆਪ ਨੂੰ ਇੱਕ ਤੰਦਰੁਸਤ ਤੇ ਚੰਗਾ ਜੀਵਨ ਜੀਣ ਦਾ ਉਸ ਦਿਨ ਆਪਾਂ ਇੱਕ ਪ੍ਰਣ ਵੀ ਕਰੀਏ ਸਰ ਸਰਕਾਰ ਵੱਲੋਂ ਇਹ ਯੋਗਾ ਦੀ ਸਫਲਾਈ ਵੀ ਜਾਰੀ ਕੀਤੀ ਗਈ ਹੈ ਉਹਨਾਂ ਨੂੰ ਜੌਬਸ ਵਗੈਰਾ ਵੀ ਕੀਤੀ ਗਈ ਹੈ ਲਾਈਕ ਉਹਨਾਂ ਨੂੰ ਦੇਖਿਆ ਕਿਸ ਤਰ੍ਹਾਂ ਦੇ ਅਤੇ ਦੇਖੋ ਜੀ ਬਹੁਤ ਇੰਪੋਰਟੈਂਟ ਗੱਲ ਤੁਸੀਂ ਕਹੀ ਹੈ ਵੀ ਯੋਗਾ ਜੋ ਡਿਪਲੋਮਾ ਜਿੰਨਾਂ ਨੂੰ ਹੈਗਾ ਉਹਨਾਂ ਨੂੰ ਵੀ ਹੁਣ ਜੋਬ ਪੰਜਾਬ ਸਰਕਾਰ ਵੱਲੋਂ ਸੀਐਮ ਸਾਹਿਬ ਦੇ ਡਾਇਰੈਕਸ਼ਨ ਦੇ ਉੱਤੇ ਦਿੱਤੀ ਜਾ ਰਹੀ ਹੈਗੀ ਹੈ ਜੋ ਕਿ ਬਹੁਤ ਹੀ ਚੰਗੀ ਚੀਜ਼ ਹੈ ਲੋਕਾਂ ਨੂੰ ਇਹ ਨਵੀਂ ਫੀਲਡ ਕ੍ਰੀਏਟ ਹੋ ਰਹੀ ਹੈ ਕੇਵਲ ਸੂਬੇ ਦੇ ਵਿੱਚ ਨਹੀਂ ਆਪਣੇ ਦੇਸ਼ ਦੇ ਵਿੱਚ ਨਹੀਂ ਅੰਤਰਰਾਸ਼ਟਰੀ ਲੈਵਲ ਤੇ ਹੋਰ ਦੇਸ਼ਾਂ ਦੇ ਵਿੱਚ ਵੀ ਯੋਗਾ ਦੀ ਬਹੁਤ ਡਿਮਾਂਡ ਹੈ ਤੇ ਮੈਂ ਜਿਨ੍ਹਾਂ ਨੂੰ ਇਸ ਜੋ ਇਸ ਫੀਲਡ ਵਿੱਚ ਮਾਹਰ ਨੇ ਉਹਨਾਂ ਨੂੰ ਪ੍ਰੇਰਿਤ ਉਹਨਾਂ ਨੂੰ ਕਹੂੰਗਾ ਕਿ ਉਹ ਇਸ ਯੋਗਾ ਨੂੰ ਚੰਗੀ ਤਰ੍ਹਾਂ ਸਿੱਖੇ ਇਸ ਨੂੰ ਪ੍ਰੋਫੈਸ਼ਨਲੀ ਵੀ ਅਡਾਪਟ ਕਰਨ